ਸਾਨੂੰ ਸਭ ਨੂੰ ਪਤਾ ਹੈ ਕਿ ਸਿੱਖਾਂ ਦਾ ਇੱਕ ਰਾਜ ਹੁੰਦਾ ਸੀ ਅਤੇ ਉਹ ਰਾਜ ਡੋਗਰਿਆਂ ਦੀ ਗੱਦਾਰੀ ਕਰਕੇ ਸਾਡਾ ਰਾਜ ਚਲਾ ਗਿਆ। ਜਦੋਂ ਕਿਸੇ ਵੀ ਕੌਮ ਦਾ ਰਾਜ ਉਸ ਤੋਂ ਖੋਹਿਆ ਜਾਂਦਾ ਹੈ ਤਾਂ ਉਹ ਦੁਬਾਰਾ ਆਪਣਾ ਰਾਜ ਪ੍ਰਾਪਤ ਕਰਨ ਦੇ ਲਈ ਜੋ ਗਲਤੀਆਂ ਹੁੰਦੀਆਂ ਹਨ, ਉਹਨਾਂ ਵਿੱਚ ਸੁਧਾਰ ਕਰਦੇ ਹਨ। ਅਸੀਂ ਕੀ ਸੁਧਾਰ ਕੀਤਾ ਹੈ? ਪਹਿਲਾਂ ਤਾਂ ਕਹਿੰਦੇ ਸੀ ਕਿ ਗੱਦਾਰ ਇੱਟ ਪੱਟੀ ਤੋਂ ਨਿਕਲਦਾ ਹੈ, ਹੁਣ ਤਾਂ ਇਹ ਇੱਟਾਂ ਦੇ ਉੱਤੇ ਹੀ ਆ ਕੇ ਬੈਠ ਗਏ ਹਨ। ਤੁਸੀਂ ਵਰਲਡ ਦੇ ਵਿੱਚ ਕਿਸੇ ਵੀ ਕੌਮ ਦੀ ਗੱਲ ਕਰ ਲਓ, ਮੁਸਲਿਮ ਹੋਏ, ਯਹੂਦੀ ਹੋਏ, ਈਸਾਈ ਹੋਏ, ਬੌਧਿਕ ਹੋਏ, ਹੋਰ ਜਿੰਨੇ ਵੀ ਕੌਮਾਂ ਵਰਲਡ ਦੇ ਵਿੱਚ ਹਨ, ਉਹਨਾਂ ਦਾ ਬੰਦਾ ਜੇ ਕੋਈ ਗਲਤ ਗੱਲ ਵੀ ਕਰਦਾ ਹੈ ਤਾਂ ਉਹ ਲੋਕ ਉਸ ਦੀ ਗਲਤ ਗੱਲ ਦਾ ਵੀ ਸਾਥ ਦਿੰਦੇ ਹਨ, ਉਸ ਦਾ ਵਿਰੋਧ ਨਹੀਂ ਕਰਦੇ, ਕੋਈ ਵੀ ਉਸ ਦੇ ਵਿਰੁੱਧ ਆ ਕੇ ਨਹੀਂ ਬੋਲੇਗਾ। ਪਰ ਸਾਡੇ ਇਹ ਉਲਟ ਹੋ ਗਿਆ। ਸਾਡੇ ਜੇ ਕੋਈ ਪੰਜਾਬ ਦੀ ਗੱਲ ਵੀ ਕਰਦਾ ਹੈ ਤਾਂ ਉਹਦੇ ਵੀ ਖਿਲਾਫ ਖੜ੍ਹੇ ਹੋਣਾ ਤਾਂ ਦੂਰ ਦੀ ਗੱਲ ਹੈ, ਉਹਦੇ ਉਲਟ ਜਾ ਕੇ ਸਾਰੇ ਲੋਕ ਖੜ੍ਹ ਜਾਂਦੇ ਹਨ। ਪੰਜਾਬ ਦੇ ਵਾਸੀਓ, ਇਹਨਾਂ ਗੱਦਾਰਾਂ ਦਾ ਕੁਛ ਨਹੀਂ ਜਾਣਾ ਗਿਆ। ਇਹਨਾਂ ਨੇ ਤਾਂ ਆਪਦੇ ਘਰ ਭਰ ਲੈਣੇ ਹਨ ਗੱਦਾਰੀ ਕਰ ਕਰਕੇ। ਇਹ ਹੁਣ ਤੁਸੀਂ ਵੇਖ ਲਈ ਜੋ ਸਾਲ ਹੁਣ ਇਲੈਕਸ਼ਨ ਦੇ ਵਿੱਚ ਪਿਆ, ਪਤਾ ਨਹੀਂ ਕਿੰਨੇ ਕੀ ਗੱਦਾਰ ਨਿਕਲ ਕੇ ਆਉਣਗੇ। ਛੋਟੇ ਛੋਟੇ ਗੱਦਾਰ ਵੀ ਚੰਗੇ ਪੈਸੇ ਕਮਾ ਕੇ ਆਪਦਾ ਪਰਿਵਾਰ ਚਲਾ ਲੈਣਗੇ, ਪਰ ਸਭ ਤੋਂ ਵੱਧ ਨੁਕਸਾਨ ਤਾਂ ਇਹ ਪੰਜਾਬ ਦਾ ਕਰਕੇ ਜਾਣਗੇ ਨਾ। ਇਹਨਾਂ ਨੇ ਤਾਂ ਆਪਦੀ ਗੱਦਾਰੀ ਕਰਕੇ ਅੱਗੇ ਤਰ ਜਾਣਾ। ਇਹ ਹੁਣ ਪੰਜਾਬ ਦੇ ਲੋਕਾਂ ਨੇ ਸੋਚਣਾ ਵੀ ਇਹਨਾਂ ਗੱਦਾਰਾਂ ਦਾ ਸਾਥ ਦੇਣਾ ਹੈ ਕਿ ਪੰਜਾਬ ਦੇ ਚੰਗੇ ਲੋਕਾਂ ਦਾ ਸਾਥ ਦੇਣਾ ਹੈ। ਜੇ ਦੁਬਾਰਾ ਪੰਜਾਬ ਨੂੰ ਪੰਜਾਬ ਬਣਾਉਣਾ ਹੈ ਤਾਂ ਸਾਨੂੰ ਇਹਨਾਂ ਗੱਦਾਰਾਂ ਦਾ ਖਾਤਮਾ ਕਰਨਾ ਹੀ ਪਵੇਗਾ।